ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ
ਜੀ,
ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਿਹੜੇ ਕੁਝ ਸ਼ਖਸ ਨੇ ਜਿਹੜੇ ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ ਹਨੀ ਟਰੈਪ ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। ਦਸ ਬੰਦਿਆਂ ਦਾ ਗੈਂਗ ਸੀ, ਪੰਜ ਇਹ 'ਚ ਲੇਡੀ ਸ਼ਾਮਲ ਨੇ ਤੇ ਪੰਜ ਇਹ 'ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੀ ਉਤਾੜ ਦੇ ਰਹਿਣ ਵਾਲੇ ਨੇ, ਸਾਨੂੰ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ।
ਜੀ,
ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ, ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਇਹ ਜੋ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ, ਜੋ ਜੋਤਮ ਕੌਰ ਦੇ ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ।
ਜੀ। ਜੀ। ਜੀ।
ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਆਪਣਾ ਜਲਾਲਾਬਾਦ ਦੀ। ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ। ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ ਪੀਐਸ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ। ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ।
ਜੀ।
ਐਫ ਆਈ ਆਰ ਨੰਬਰ ਹੈਗਾ ਇੱਕ ਸੌ ਸਤਾਰਾਂ ਡੇਟਡ ਨੌ ਅੱਠ ਚੌਵੀ। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ ਤਿੰਨ ਸੌ ਚੁਰਾਸੀ ਪਹਿਲਾਂ ਹੁੰਦੀ ਸੀ ਧਾਰਾ ਤੇ ਇੱਕ ਸੌ ਵੀਹ ਬੀ, ਇਹ ਜਿਹੜੀ ਨਵੀਆਂ ਧਾਰਾਵਾਂ ਨੇ ਉਹ ਤਿੰਨ ਸੌ ਇਕਵੰਜਾ ਜਿਮਨ ਦੋ, ਤਿੰਨ ਸੌ ਅੱਠ ਜਿਮਨ ਦੋ ਅਤੇ ਇਕਾਹਠ ਜਿਮਨ ਦੋ ਤਹਿਤ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਹੈ।
ਸਰ, ਇਹ ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ
ਜੀ,
ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਮੇਨ ਅਕਿਊਜ਼ ਕਿੱਥੋਂ ਦਾ ਹੈ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ, ਉਹ ਲੇਡੀਜ਼ ਹੈ ਜੈਂਟਸ ਹੈ ਇਹਦੇ ਵਿੱਚ?
ਮੇਨ ਇਹ 'ਚ ਜੋਤੀ ਕੌਰ ਹੈ ਮੇਨ।
ਕਿੱਥੋਂ ਦੇ ਰਹਿਣ ਵਾਲੇ?
ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ ਇਹ, ਡਿਸਟ੍ਰਿਕਟ ਆਪਣਾ ਲੁਧਿਆਣਾ।
ਡਿਸਟ੍ਰਿਕਟ? ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ, ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ।
ਜੀ।
ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ ਤੇ ਪੰਜ ਲੱਖ ਰੁਪਈਆ ਅਸੀਂ ਇਹਨਾਂ ਤੋਂ ਨਗਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਦਾ, ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਜੀ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਦੇ ਚੈੱਕ ਨੇ ਇਹ। ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮਦਈ ਹੈਗਾ ਹੈਗਾ ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਅ, ਸੁਰਿੰਦਰ ਕੁਮਾਰ ਸਨ of Hari Singh, ਆਪਣੇ ਬੱਗੇ ਕੇ ਉਤਾੜ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ ਬਲੈਕਮੇਲ?
ਇਹ ਇਹਨਾਂ ਤੋਂ ਪਹਿਲਾਂ ਪੰਜਾਹ ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ ਵੀਹ ਲੱਖ 'ਚ ਨਿਬੜਿਆ ਸੀਗਾ ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਹੂੰ ਹੂੰ ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਫਿਰ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ ਪੁਲਿਸ ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ ਹੈਗਾ ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ।
ਜੀ।
ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਹੂੰ ਉਹ ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨਦੀਪ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਹੈ ਦੀ ਫਾਜ਼ਿਲਕਾ ਵਿਖੇ।
ਫਾਜ਼ਿਲਕਾ ਹੈੱਡਕੁਆਟਰ ਦੇ।
ਹਾਂਜੀ ਹਾਂਜੀ,
ਅਹ ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਇਹ- ਇਹ ਪੈਸੇ ਲੈਣੇ ਸੀ ਉਹ ਤੋਂ, ਵਿੱਚ ਹਿੱਸਾ ਲੈਣਾ ਹੀ ਸੀਗਾ। ਵੀਹ ਲੱਖ ਰੁਪਏ ਦੀ ਡੀਲ ਹੋਈ ਹੈ।
ਟੋਟਲ ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ?
ਇਹ ਦਸ ਮੈਂਬਰ, ਪੰਜ ਲੇਡੀਜ਼, ਪੰਜ ਜੈਂਟਸ, ਇਹ ਨਾਮਜ਼ਦ ਹੋਏ ਨੇ।
ਸਰ, ਇਹ ਜੋ ਪੁਲਿਸ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਹਜੇ ਵੈਰੀਫਿਕੇਸ਼ਨ ਕਰਨੀ ਹਜੇ ਅਸੀਂ ਉਹਦੀ। ਹੂੰ ਫਾਜ਼ਿਲਕਾ ਪੋਸਟਡ ਹੈ ਉਹ ਉਹ ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਕੀ ਗੱਲਾਂ ਅਸੀਂ ਸਾਰੀਆਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
ਅੱਠ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
ਅੱਠ ਗ੍ਰਿਫਤਾਰ ਹੋ।
ਹਾਂਜੀ ਹਾਂ।
ਸਰ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ ਜੀ?
ਅੱਗੇ ਜਿਵੇਂ ਇਨਵੈਸਟੀਗੇਸ਼ਨ ਵਧੇਗੀ, ਕੋਈ ਹੋਰ ਇਨਵੋਲਵਮੈਂਟ ਹੋਏਗੀ, ਹੋਰ ਬੰਦੇ ਜਿਹੜੇ ਵਿੱਚ ਇਨਵੋਲਵ ਹੋਏ ਤਾਂ ਉਹਨਾਂ ਨੂੰ ਅ, ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ।
ਸਰ, ਇਹ ਪਤਾ ਲੱਗਿਆ ਕੁਝ ਕਿੰਨੇ ਚਿਰ ਤੋਂ ਇਹ ਕਰ ਰਹੇ ਸੀਗੇ, ਇਹ ਧੰਦਾ ਕਰ ਰਹੇ ਸੀ?
ਨਹੀਂ, ਹਜੇ ਇਹ ਰਿਮਾਂਡ ਵਗੈਰਾ ਲਵਾਂਗੇ ਇਹਨਾਂ ਦਾ ਹੋਰ ਤੇ ਉਸ ਤੇ ਫਿਰ ਅਸੀਂ ਇਹਦੀ ਛਾਨਬੀਨ ਕਰਾਂਗੇ।
ਇਹਨਾਂ ਕੋਲ ਹੋਰ ਕੀ ਕੀ ਰਿਕਵਰ ਹੋਇਆ ਜੀ?
ਆ ਪੈਸੇ ਰਿਕਵਰ ਹੋਏ ਨੇ, ਦੇਖੋ ਆਪਣਾ ਪੰਜ ਲੱਖ ਹੈਗਾ ਇਹਦੇ ਵਿੱਚ, ਅਸੀਂ ਕੈਸ਼ ਹੈਗਾ ਪੰਜ ਲੱਖ ਇਹਦੇ ਵਿੱਚ ਪਿਆ ਹੈਗਾ ਤੇ ਦੋ ਚੈੱਕ ਨੇ, ਇੱਕ ਦਸ ਲੱਖ ਦਾ ਤੇ ਇੱਕ ਪੰਜ ਲੱਖ ਰੁਪਏ ਦਾ।
ਪੰਜ ਲੱਖ ਰੁਪਇਆ ਕੈਸ਼।
ਹਾਂਜੀ ਹਾਂ ਹਾਂ ਪੰਜ ਲੱਖ ਰੁਪਏ ਕੈਸ਼ ਹੈ।
ਸਰ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਕੋਲ ਹੋਰ ਵੀ ਕੁਝ
ਜੇ ਹੋਰ ਕੇਸ ਵੀ ਦੇਖਾਂਗੇ, ਹੋਰ ਬਲੈਕਮੇਲਿੰਗ ਇਹਨਾਂ ਨੇ ਜੇ ਕੀਤੀ ਹੋਈ ਪੰਜਾਬ 'ਚ ਕਿਤੇ ਵੀ, ਤੇ ਪ੍ਰੈਸ ਰਾਹੀਂ ਅਸੀਂ ਅ, ਇਹ ਸੂਚਨਾ ਆਲ ਓਵਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਕੋਈ ਵਿਕਟਮ ਨੇ ਜਾਂ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਕਿਆ ਹੈਪਨ ਹੋਇਆ ਹੈਗਾ, ਵੀ ਉਹ ਆਪਣਾ ਇਹਨਾਂ ਨੂੰ ਆਪਣਾ ਅ, ਆਪਣੀ ਕੰਪਲੇਂਟ ਜਿੱਥੇ ਵੀ ਲਿਖਾਈ ਹੋਊਗੀ, ਉੱਥੇ ਇਹਨਾਂ ਨੂੰ ਫੜ ਸਕਦੇ ਨੇ, ਮੁੜ ਕੇ ਆ ਕੇ ਰਿਮਾਂਡ ਤੇ ਲਿਜਾ ਸਕਦੇ ਨੇ। ਟਿਵਾਣਾ ਚੌਂਕ ਤੋਂ ਇਹ ਅਰੈਸਟ ਕੀਤੇ ਨੇ ਅਸੀਂ ਇਹ।
ਤੇ ਜਲਾਲਾਬਾਦ?
ਜਲਾਲਾਬਾਦ, ਹਾਂਜੀ।
ਇੱਥੇ ਪੈਸੇ ਵਗੈਰਾ ਲੈਣ ਆਏ ਸੀ?
ਇੱਥੇ ਪੈਸੇ ਲੈਣ ਆਏ ਸੀਗੇ, ਹਾਂਜੀ ਹਾਂ। ਪੈਸੇ ਲੈ ਕੇ ਇਹ ਜਾਣ ਲੱਗੇ ਸੀ ਤੇ ਅਸੀਂ ਇਹ ਕਾਬੂ ਕਰ ਲਏ, ਹਾਂਜੀ।
ਜੀ।